ਦੋਸਤੋ, ਦੋ ਟਰੈਕਟਰ ਲੈ ਕੇ ਆਏ, ਇੱਕੇ ਘਰੇ ਖੜੇ ਆ, ਇੱਕ ਤਾਂ sonalika ਸੱਠ, ਦੂਜਾ ਮੈਸੀ ਪਚਾਨਵੇਂ ਸੌ। ਮਾਲਕ ਵੀਰ ਆਪਣੇ ਕੋਲ ਆ, ਲੈਣੇ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਹੈ ਜੀ?
ਵਧੀਆ ਵੀਰੇ, ਵਧੀਆ।
ਹੋਰ ਠੀਕ ਠਾਕ ਜੀ?
ਚੜ੍ਹਦੀ ਕਲਾ ਜੀ।
ਇਹ ਕਿਹੜਾ ਮਾਡਲ ਆ sonalika ਬਾਈ?
ਇਹ ਦੋ ਹਜ਼ਾਰ ਤੇਈ ਮਾਡਲ ਹੈ ਜੀ, ਦੋ ਹਜ਼ਾਰ ਤੇਈ ਦੇ ਲਾਸਟ ਬਾਰ੍ਹਵੇਂ ਮਹੀਨੇ ਦਾ ਜੀ।
ਦੋ ਹਜ਼ਾਰ ਤੇਈ ਦੇ ਬਾਰ੍ਹਵੇਂ ਮਹੀਨੇ ਦਾ।
ਹਾਂਜੀ।
ਠੀਕ ਆ ਬਾਈ, ਤੇ ਫਿਰ ਤਾਂ ਇਹ ਨਵਾਂ ਹੀ ਪਿਆ ਬਾਈ, ਲਿਫਾਫੇ ਵੀ ਨਹੀਂ ਉਤਰੇ ਹਜੇ ਤਾਈਂ।
ਹਾਂਜੀ ਹਾਂਜੀ, ਜੈਨੂਅਨ ਹੀ ਚੱਲਿਆ, ਇੱਕ ਸੌ ਸੱਠ ਕੁ ਜੋ ਚੱਲਿਆ ਜੀ। ਹਾਂਜੀ, ਆਹ ਰਿਕਾਰਡ ਦਾ ਨਗਦ ਕੈਸ਼ ਟਰੈਕਟਰ।
ਰਿਕਾਰਡ ਨਾਲ ਹੀ ਚੱਲਿਆ? ਸਰਵਿਸ ਹੋਈ ਬਾਈ ਜੀ?
ਨਹੀਂ, ਸਰਵਿਸ ਨਹੀਂ ਹੋਈ, ਨਾਲ ਦਾ ਹੀ।
ਸਰਵਿਸ ਵੀ ਨਹੀਂ ਹੋਈ ਹਜੇ।
ਹਾਂਜੀ।
ਠੀਕ ਆ, ਤੇ ਕੈਸ਼ ਕਾਪੀ ਆ ਬਾਈ ਇਹ ਜਮਾ ਨਗਦ?
ਹਾਂਜੀ, ਕੈਸ਼ ਕਾਪੀ, ਜਮਾ ਨਗਦ ਕੈਸ਼ ਕਾਪੀ, ਰਿਕਾਰਡ ਨਾਲ ਹੀ ਚੱਲਿਆ ਜੀ ਜੋ ਚੱਲਿਆ ਜੀ।
ਠੀਕ ਆ, ਫਿਰ ਇਹ ਵੇਟ ਵੂਟ ਸਾਰਾ ਕੁਝ ਕੰਪਨੀ ਦਾ ਨਾਲ ਹੀ ਆਇਆ ਹੈ।
ਹਾਂਜੀ, ਕੰਪਨੀ ਦੇ ਨਾਲ ਦਾ ਜੀ।
ਪੀਬੀ ਇਕਾਹਠ ਕਿੱਥੋਂ ਦਾ ਨੰਬਰ ਪੀਬੀ?
ਇਹ ਕਾਰਡ ਪੀਬੀ ਕਾਰਡ ਉੱਧਰ ਦਾ ਹੋਣਾ, ਜਲਾਲਾਬਾਦ ਜਲਾਲਾਬਾਦ।
ਜਲਾਲਾਬਾਦ ਦਾ।
ਹਾਂਜੀ ਹਾਂਜੀ ਹਾਂਜੀ
ਅੱਛਾ, ਉੱਥੋਂ ਕਢਾਇਆ ਤੁਸੀਂ ਹੈਂ। ਸਰਕਾਰੀ ਨੰਬਰ ਪਲੇਟਾਂ ਲੱਗੀਆਂ, ਸਮਾਨ ਆਈ ਦਿਓਗੇ ਪੂਰਾ ਹੈ ਜਿਵੇਂ ਏਜੰਸੀ ਚੋਂ ਆਉਂਦਾ ਸੀ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ, ਉਹ ਟਰੈਕਟਰ 'ਚ ਕੋਈ ਕਮੀ ਨਹੀਂ?
ਕੋਈ ਕਮੀ ਨਹੀਂ ਜੀ, ਟਰੈਕਟਰ ਹੀ ਨਵਾਂ ਬਿਲਕੁਲ।
ਜੇ ਹਾਂ, ਜੇ ਕਿਸੇ ਵੀਰ ਨੇ ਮਤਲਬ ਨਵਾਂ ਲੈਣ ਦੀ ਸਲਾਹ ਬਣਦੀ, ਇਹ ਲੈ ਸਕਦਾ ਵੀ ਇੱਕ ਸੌ ਸੱਠ ਘੰਟੇ ਚੱਲਿਆ,
ਹਾਂਜੀ ਹਾਂਜੀ ਹਾਂਜੀ, ਥ੍ਰੀ ਸਪੀਡ ਚੇਂਜਰ ਮੈਂ ਟੌਪ ਮਾਡਲ ਵਾਲਾ ਜੀ।
ਟੌਪ ਮਾਡਲ ਦਾ, ਚੇਂਜਰ ਮੈਟ ਆ, ਥ੍ਰੀ ਸਪੀਡ ਹੈ।
ਹਾਂਜੀ, ਸਿਕੰਦਰ H D M full top model.
ਠੀਕ ਆ, Full top model ਆ।
ਹਾਂਜੀ
ਤੇ ਇਹ ਤੇ ਲੋਨ ਲੋਨ ਹੋ ਜੂ ਜੇ ਕਿਸੇ ਨੇ ਕਰਾਉਣਾ ਤਾਂ?
ਹਾਂਜੀ, ਆਪ ਵੀ ਕਰਵਾ ਦਾਂਗੇ ਬੰਦਾ ਆਪ।
ਤੁਸੀਂ ਆਪ ਵੀ ਕਰਾ ਦਿਆਂਗੇ। ਜੇ ਕਿਸੇ ਨੇ ਆਪ ਕਰਾਉਣਾ ਆਪ ਕਰਾ ਲਿਓ, ਨਹੀਂ ਤੁਸੀਂ ਵੀ ਕਰਾ ਦਿਓਗੇ।
ਆਪ ਵੀ ਕਰਵਾ, ਅਸੀਂ ਕਰਵਾ ਸਕਦੇ ਹਾਂਜੀ।
ਕੀ ਡਿਮਾਂਡ ਕਰਦੇ ਇਹਦੀ?
ਇਹਦੀ ਡਿਮਾਂਡ ਸੱਤ ਲੱਖ ਪਚਾਨਵੇਂ ਹਜ਼ਾਰ ਕਰਦੇ।
ਉਹ ਨਵਾਂ ਕਿੰਨੇ ਦਾ ਪੈਂਦਾ ਬਾਈ?
ਇਹ ਨਵਾਂ ਸਾਢੇ ਅੱਠ ਦੇ ਆਸ-ਪਾਸ ਹੈ ਜੀ।
ਠੀਕ ਆ, ਸੱਤ ਪਚਾਨਵੇਂ ਚ ਜਿਹੜਾ ਵੀਡੀਓ ਕਰਕੇ ਆਉਂਦਾ ਸ਼ੇਅਰ ਫੁੱਲ ਮਾਨਤਾਨ ਕਰੋਗੇ?
ਹਾਂਜੀ, ਮਾਨਦਾਨ ਫੁੱਲ ਹੋਊਗਾ ਜੀ। ਹਾਂਜੀ ਹਾਂਜੀ।
ਠੀਕ ਆ ਬਾਈ, ਤੇ ਆ ਜਿਹੜਾ ਮੈਸੀ ਖੜਾ, ਇਹ ਕਿਹੜਾ ਮਾਡਲ ਆ?
ਇਹ ਦੋ ਹਜ਼ਾਰ ਇੱਕੀ ਮਾਡਲ ਆ ਜੀ, ਦੋ ਹਜ਼ਾਰ ਇੱਕੀ ਦੇ ਲਾਸਟ।
ਬਾਰ੍ਹਵੇਂ ਦਾ।
ਹਾਂਜੀ, ਲਾਸਟ ਗਿਆਰ੍ਹਵੇਂ ਬਾਰ੍ਹਵੇਂ ਮਹੀਨੇ ਦਾ ਜੀ।
ਠੀਕ ਆ, ਇਹ ਕਿੱਥੋਂ ਦਾ ਨੰਬਰ ਇਹਦਾ, ਪੰਜਾਬ ਦਾ ਹੀ?
ਹਾਂਜੀ, ਪੰਜਾਬ ਦਾ ਜੀ, ਫਿਰੋਜ਼ਪੁਰ ਦਾ ਜੀ।
ਠੀਕ ਆ, ਪੀਬੀ ਜ਼ੀਰੋ ਪੰਜ ਫਿਰੋਜ਼ਪੁਰ ਦਾ ਨੰਬਰ ਆ, ਫਸਟ ਓਨਰ ਆ।
ਫਸਟ ਓਨਰ। ਹਾਂਜੀ।
ਟਾਇਰਾਂ ਦੀ ਗੱਲ ਕਰੀਏ ਬਾਈ ਇਹਦੇ?
ਇਹ ਟਾਇਰ ਬਈ ਨਾਲ ਦੇ ਹੀ ਆ, ਸੱਤਰ ਤੋਂ ਪਝੱਤਰ ਕੁ ਪੈਸੇ।
ਠੀਕ ਆ, ਪਝੱਤਰ ਕੁ ਪੈਸੇ।
ਹਾਂਜੀ, ਸੱਤਰ ਤੋਂ ਪਝੱਤਰ ਪੈਸੇ।
ਤੇ ਰੰਗ ਪੇਂਟ ਦਾ ਸਾਰਾ ਰੀਜਨਲ ਆ?
ਜੋ ਰੀਜਨਲ, ਹਾਂਜੀ, ਕਿਤੇ ਵੀ ਕਲਮ ਨਹੀਂ ਲੱਗੀ, ਜਮਾਂ ਸਭ ਨਾਲ ਦਾ ਹੀ ਰੀਜਨਲ ਬਿਲਕੁਲ।
ਇਹ ਵੀ ਚੇਂਜਰ ਮੈਟ 'ਚ ਹੀ ਆ?
ਹਾਂਜੀ, ਇਹ ਵੀ ਇਹ ਥ੍ਰੀ ਸਪੀਡ ਚ ਆ।
ਇਹ ਵੀ ਟੌਪ
ਹਾਂਜੀ, ਥ੍ਰੀ ਸਪੀਡ ਚ ਟਰੈਕਟਰ।
ਥ੍ਰੀ ਸਪੀਡ ਚ ਆ ਤੇ changer mat full top model ਆ। ਇਹ ਕਿੰਨੇ ਘੰਟੇ ਚੱਲਿਆ ਹੋਊਗਾ?
ਹਾਂ, ਫੁੱਲ ਟੌਪ। ਇਹ ਜੈਨੂਅਨ ਹੀ ਚੱਲਿਆ ਜੀ, ਜੋ ਮੀਟਰ ਦੇ ਵੇਖ ਲਓ ਜੀ।
ਵੇਖੀ ਮਾੜਾ ਬਾਈ।
ਹਾਂਜੀ, ਰਿਕਾਰਡ। ਇਹ ਅੱਠ ਸੌ ਚੱਲਿਆ ਜੀ।
ਅੱਠ ਸੌ ਘੰਟਾ। ਵੇਟ ਵੂਟ ਇਹਦੇ ਨਾਲ ਦੇ ਬਾਈ?
ਹਾਂਜੀ, ਕੰਪਨੀ ਦਾ ਸਭ ਕੁਝ।
ਅੱਛਾ, ਕੰਪਨੀ ਚੋਂ ਹੀ ਆਉਂਦਾ ਹੈ ਵੇਟ ਵੂਟ।
ਹਾਂਜੀ ਹਾਂਜੀ
ਠੀਕ ਹੈ, ਇਹ ਲੋਨ ਤਾਂ ਇੱਥੇ ਵੀ ਹੋ ਜੂ ਨਾ ਬਾਈ?
ਹਾਂਜੀ, ਲੋਨ ਵੀ ਹੋ ਜਾਊਗਾ ਜੀ। ਹਾਂਜੀ, ਆਪਾਂ ਹੀ ਕਰਵਾ ਸਕਦੇ, ਬੰਦਾ ਆਪਦੀ ਮਰਜ਼ੀ ਨਾਲ ਹੀ ਕਰਵਾ ਸਕਦਾ।
ਤੁਸੀਂ ਵੀ ਕਰਾ ਦਿਓਗੇ ਤੇ ਜੇ ਸਮਾਨ ਇਹਦੇ ਨਾਲ ਬਾਈ ਪੂਰਾ, ਡੰਡਾ, ਫੱਟੀ, ਛਤਰੀ?
ਹਾਂਜੀ, ਨਾਲ ਹੀ ਹੈ ਜੀ, ਜੋ ਸਭ ਕੁਝ।
ਠੀਕ ਆ, ਮਗਰਾਟਾਂ ਵਾਲੇ ਡੰਡੇ ਵੀ ਮਿਲ ਜਾਣਗੇ।
ਡੰਡੇ ਮਿਲ ਜਾਣਗੇ ਮਰਾਟਾਂ ਦੇ। ਹਾਂਜੀ, ਉਹ ਮਿਲ ਜਾਣਗੇ।
ਠੀਕ ਆ ਬਾਈ, ਤੇ ਕੀ ਡਿਮਾਂਡ ਕਰਦੇ ਹੋ?
ਇਹਦੀ ਛੇ ਲੱਖ ਪੱਚੀ ਹਜ਼ਾਰ ਡਿਮਾਂਡ ਕਰਦੇ ਆ ਜੀ।
ਛੇ ਲੱਖ ਪੱਚੀ ਹਜ਼ਾਰ।
ਹਾਂਜੀ, ਮਾਣ ਤਾਣ ਕਰਾਂਗੇ ਫੁੱਲ ਜੀ।
ਫੁੱਲ ਮਾਨਤਨ ਜਿਹੜਾ ਵੀਡੀਓ ਕਰ ਹੋਊਗਾ ਸ਼ੇਅਰ।
ਹਾਂਜੀ ਹਾਂਜੀ ਹਾਂਜੀ, ਵੀਡੀਓ ਸ਼ੇਅਰ ਕਰਕੇ ਆਊਗਾ ਜੀ।
ਠੀਕ ਆ ਬਾਈ, ਨੰਬਰ ਬੋਲ ਦੀ ਬਾਈ ਇੱਕ ਵਾਰੀ ਇਹਦਾ।
ਹਾਂਜੀ ਹਾਂਜੀ, ਪਚਾਨਵੇਂ ਜ਼ੀਰੋ ਤੇਰਾਂ ਜੀ, ਤਿਰਾਸੀ ਤਿੰਨ ਸੌ ਅਠਾਨਵੇਂ।
ਤੇ ਕਿਹੜੇ ਪਿੰਡ ਖੜੇ ਦੋਵੇਂ ਟਰੈਕਟਰ?
ਇਹ ਮੁੱਦਕੀ ਖੜਾ ਜੀ, ਜ਼ਿਲ੍ਹਾ ਫਿਰੋਜ਼ਪੁਰ।
ਹੁਣ ਬਾਈ ਤੁਹਾਡੀ ਜ਼ਿੰਮੇਵਾਰੀ ਆ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ।
ਹਾਂਜੀ ਹਾਂਜੀ।
ਠੀਕ ਆ ਬਾਈ, ਧੰਨਵਾਦ।